ਵੀ ਕਿਸੇ ਬੰਦੇ ਨੇ ਸਨੇਕ ਨੂੰ ਮਾਰ ਦਿੱਤਾ ਹੋਵੇ, ਹਿੱਟ ਕੀਤਾ, ਮਤਲਬ ਖਤਮ ਕਰ ਦਿੱਤਾ ਹੋਵੇ, ਪਰ ਉਹਨੂੰ ਹੀ ਬਾਅਦ ਚ ਸਨੇਕ ਨੇ ਅਟੈਕ ਕੀਤਾ ਹੋਵੇ?
ਇੱਦਾਂ ਦੇ ਕੇਸਿਸ ਹੈਗੇ ਨੇ। ਇੱਕ ਮਾਲੀ ਨੇ ਮਾਰਿਆ ਸੀ ਸੱਪ ਰਾਤ ਨੂੰ ਆਪਣੇ ਕਮਰੇ ਦੇ ਵਿੱਚ ਅਤੇ ਅਗਲੇ ਦਿਨ ਉਹਦੀ ਸਨੇਕ ਬਾਈਟ ਦੇ ਨਾਲ ਹੀ ਡੈਥ ਹੋਈ ਔਰ ਉਹਦੇ ਕੰਨ ਦੇ ਉੱਤੇ ਸਨੇਕ ਨੇ ਬਾਈਟ ਕਰ ਦਿੱਤਾ ਸੀ।
ਉਹਨੇ ਹੀ ਸਨੇਕ ਨੂੰ ਮਾਰਿਆ ਸੀ ਤੇ ਅਗਲੇ ਦਿਨ ਉਹਦੀ ਡੈਥ ਹੋਈ।
ਉਹਨੂੰ ਹੀ ਹੋਇਆ। ਹਾਂਜੀ, ਅਤੇ ਉਹਦੇ ਕਰਕੇ ਕਾਫੀ ਫਿਰ ਮਤਲਬ ਆਸ-ਪਾਸ ਦੇ ਲੋਕ ਡਰ ਵੀ ਗਏ ਸੀਗੇ। ਹੁਣ ਉਹਦੇ ਪਿੱਛੇ ਹੋਈ ਜਿਹੜੀ ਆਪਾਂ ਫੈਰੋਮੋਨ ਵਾਲੀ ਥਿਊਰੀ ਕੀ ਮਤਲਬ ਜਿਹੜਾ ਇੱਕ ਸੱਪ ਉਹਨੇ ਮਾਰਿਆ ਸੀ, ਉਹਦੇ ਕਰਕੇ ਦੂਸਰਾ ਸੱਪ ਅਟਰੈਕਟ ਹੋ ਕੇ ਉੱਥੇ ਆ ਗਿਆ, ਇਹ ਵੀ ਪੋਸੀਬਿਲਿਟੀ ਹੋ ਸਕਦੀ ਹੈ।
ਕੁਛ ਵੀ ਹੋ ਸਕਦਾ।
ਇਹ ਵੀ ਹੋ ਸਕਦੀ ਹੈ।
ਇੱਕ ਮੈਨੂੰ ਇਹ ਦੱਸੋ ਵੀ ਇਹਨਾਂ ਦੇ ਜਿਹੜੇ ਵੈਨਮ ਹੁੰਦੇ ਆ, ਉਸ ਦਾ ਵਪਾਰ ਵੀ ਹੁੰਦਾ?
ਦੇਖੋ, ਬਹੁਤ ਸਾਰੇ
ਵਪਾਰ ਨਹੀਂ, ਵੈਸੇ ਮੈਂ ਵਪਾਰ ਸ਼ਬਦ ਕਹਿਤਾ, ਅਸਲ 'ਚ ਸਮਗਲਿੰਗ ਮੈਂ ਕਹਾਂਗਾ।
ਸਮਗਲਿੰਗ ਕਹਿ ਸਕਦੇ ਹੋ ਕਿਉਂਕਿ ਇਲੀਗਲ ਤੌਰ ਦੇ ਉੱਤੇ ਹੁੰਦੀਆਂ ਨੇ। ਬਹੁਤ ਸਾਰੇ ਇੱਦਾਂ ਦੇ ਦੇਖੋ ਹੈਗੀਆਂ ਚੀਜ਼ਾਂ ਹੈ ਨਾ ਜਿਨ੍ਹਾਂ ਦੀ ਇਲੀਗਲ ਤੌਰ 'ਤੇ ਸਮਗਲਿੰਗ ਹੁੰਦੀ ਹੈ ਅਤੇ ਲੋਕ ਵੀ ਮਤਲਬ ਇਲੀਗਲ ਕੰਮ ਕਰਦੇ ਨੇ ਹੈ ਨਾ, ਅਤੇ ਇਹਦੇ ਵਿੱਚ ਵੀ ਕਰੀ ਜਾਂਦੇ ਨੇ।
ਐਲਵਿਸ਼ ਯਾਦਵ 'ਤੇ ਕੇਸ ਵੀ ਇੱਕ ਪਿਆ ਸੀਗਾ ਵੀ ਉਹ ਵੈਨਮ ਜਿਹੜਾ ਸਪਲਾਈ ਕਰਦਾ, ਲੋਕੀ ਡਰੱਗਸ ਜਿਹੜੇ ਆ, ਰੇਵ ਪਾਰਟੀਆਂ ਦੇ ਵਿੱਚ ਲੋਕੀ ਇਹਦਾ ਡਰੱਗਸ ਵੀ ਜਿਹੜੇ ਆ ਇੰਜੈਕਟ ਕਰਦੇ ਆ। ਲੋਕੀ ਅਸਲ ਦੇ ਵਿੱਚ ਇਹਦਾ ਨਸ਼ਾ ਕਰਦੇ ਨੇ।
ਉਹਦੇ ਵਿੱਚ ਹਾਈਪ ਜ਼ਿਆਦਾ ਲੱਗਦੀ ਹੈ ਕਿਉਂਕਿ ਉਹਨਾਂ ਨੂੰ ਸਾਇੰਟੀਫਿਕ ਨੌਲੇਜ ਤਾਂ ਕੋਈ ਨਹੀਂ ਹੁੰਦੀ ਨਾ ਉਸ ਚੀਜ਼ ਬਾਰੇ, ਕਿਉਂਕਿ ਜਿਸ ਤਰੀਕੇ ਨਾਲ ਉਹ ਸਟੋਰੇਜ ਕੀਤੀ ਜਾਂਦੀ ਹੈ ਵੈਨਮ ਦੀ, ਉਹ ਜਦ ਸੱਪ ਦੇ ਬਾਡੀ ਤੋਂ ਵੈਨਮ ਬਾਹਰ ਆ ਜਾਂਦਾ ਤਾਂ ਉਹ ਜਦ ਨੋਰਮਲ ਜੇ ਆਹ ਜਿਵੇਂ ਰੂਮ ਟੈਂਪਰੇਚਰ ਹੈ, ਉਹਦੇ ਉੱਤੇ ਉਹ ਡਿਸਟਰੋਏ ਹੋ ਜਾਂਦਾ, ਖਤਮ ਹੋ ਜਾਂਦਾ, ਫਿਰ ਉਹਦੀ ਉਹ ਉੱਦਾਂ ਦੀ ਪ੍ਰੋਪਰਟੀਜ਼ ਨਹੀਂ ਰਹਿੰਦੀਆਂ। ਉਹ ਜ਼ਹਿਰ ਮਤਲਬ ਵਰਗਾ ਨਹੀਂ ਰਹਿੰਦਾ ਹੈਗਾ ਨਾ, ਖਤਮ ਹੋ ਜਾਂਦਾ ਇੱਕ ਤਰੀਕੇ ਨਾਲ, ਡਿਸਟਰੋਏ ਹੋ ਜਾਂਦਾ। ਅਤੇ ਹੁਣ ਉਹ ਉਹਨਾਂ ਨੂੰ ਕੀ ਇੰਨੀ ਨੌਲੇਜ ਹੈ ਕੀ ਹੈ ਨਾ, ਅਤੇ ਮਤਲਬ ਉਹ ਵੈਸੇ ਹੀ ਮਤਲਬ ਇੱਕ ਹਊਆ ਵੀ ਹੋ ਸਕਦਾ ਕਿ ਹਾਂ ਮਤਲਬ ਅਸੀਂ ਇੱਕ ਹੁੰਦਾ ਨਾ ਲੋਕਾਂ ਨੂੰ ਕਿ ਸਨੇਕ ਵੈਨਮ ਜਿਹੜਾ ਹੈਗਾ, ਹਾਂ ਸਨੇਕ ਵੈਨਮ ਦਾ ਮਤਲਬ ਅਸੀਂ ਕੀਤਾ ਜਾਂ ਕੁਛ ਹੈ ਨਾ, ਉਹ ਚੀਜ਼ ਵੀ ਹੋ ਸਕਦੀ ਹੈ।
ਸਨੇਕ ਵੈਨਮ ਵੀ, ਵੀ ਇੱਕ ਦਿਮਾਗ ਦੇ ਵਿੱਚ ਚੀਜ਼ ਆ ਜਾਂਦੀ ਹੈ।
ਉਹਦੇ ਨਾਮ ਦੇ ਉੱਤੇ ਇਹ ਵੀ ਹੋ ਸਕਦਾ ਕਿ ਉਹ ਕੋਈ ਸਨੇਕ ਵੈਨਮ ਵਰਗੀ ਡੁਪਲੀਕੇਟ ਚੀਜ਼ ਵੀ ਸਪਲਾਈ ਕਰਦੇ ਹੁੰਦੇ ਹੋਣ ਨਾਮ ਉਹਦਾ ਲੈ ਕੇ।
ਡੁਪਲੀਕੇਟ।
ਮਲਟੀਪਲ ਪੋਸੀਬਿਲਿਟੀਜ਼ ਨੇ।
ਕੀ ਇਹਦੀ ਕੋਈ ਸ਼ਰਾਬ ਜਾਂ ਵਾਈਨ ਵੀ ਬਣਦੀ ਆ ਸੱਪਾਂ ਦੇ ਜ਼ਹਿਰ ਦੀ?
ਉਹ ਬਣਾਉਂਦੇ ਨੇ ਮੇਰੇ ਖਿਆਲ ਥਾਈਲੈਂਡ ਵਰਗੀ ਜਾਂ ਚਾਈਨਾ ਵਰਗੀ ਕੰਟਰੀਜ਼ ਦੇ ਵਿੱਚ ਸਨੇਕ ਵਾਈਨ ਬਣਾਉਂਦੇ ਆ।
ਹਾਂ ਹਾਂ
ਉਹ ਪੂਰਾ ਸੱਪ ਹੀ ਉਹਦੇ 'ਚ ਐਲਕੋਹਲ ਦੇ ਵਿੱਚ ਜਾਂ ਕੋਈ ਇੱਦਾਂ ਦੇ ਰਸਾਇਣ ਦੇ ਵਿੱਚ ਉਹ ਡਿਪ ਕਰ ਦਿੰਦੇ ਨੇ, ਪੂਰਾ ਹੀ ਡਿਪ ਕਰ ਦਿੰਦੇ ਨੇ।
ਸੱਪ ਅੰਦਰ ਡਿਪ ਕਰ ਦਿੰਦੇ, ਜ਼ਹਿਰੀਲਾ ਸੱਪ।
ਹਾਂਜੀ, ਜ਼ਹਿਰੀਲਾ ਸੱਪ ਕੋਬਰਾ ਦੇ ਵੀ ਕਰਦੇ ਨੇ ਉਹ। ਅਤੇ ਫਿਰ ਉਹ ਜਦ ਹੋ ਜਾਂਦਾ ਮਤਲਬ ਉਹ ਏਜਿੰਗ ਹੋ ਜਾਂਦੀ ਆ ਉਹਦੀ, ਫਿਰ ਉਹਨੂੰ ਉਹ ਕਹਿ ਲਓ ਉਹਦੇ 'ਚੋਂ ਕੱਢ ਲੈਂਦੇ ਨੇ ਅਤੇ ਉਹਨੂੰ ਸਰਵ ਕਰਦੇ ਨੇ।
ਇਹਦੇ ਨਾਲ ਬੰਦੇ ਨੂੰ ਨੁਕਸਾਨ, ਮਰਦਾ ਨਹੀਂ ਬੰਦਾ? ਕਿਉਂਕਿ ਇੰਨਾ ਇੰਨਾ ਜ਼ਿਆਦਾ ਜ਼ਹਿਰੀਲਾ ਸੱਪ ਹੈ ਉਹ, ਤੇ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ?
ਨਹੀਂ। ਕਿਉਂਕਿ ਉਹਦੇ ਦੇਖੋ ਜਿਹੜੇ ਸਨੇਕ ਦਾ ਵੈਨਮ ਹੈ ਨਾ, ਉਹ ਪਹਿਲੀ ਗੱਲ ਤਾਂ ਉਹਦੇ ਵੈਨਮ ਗਲੈਂਡਸ 'ਚ ਹੈ, ਗ੍ਰੰਥੀਆਂ ਨੇ, ਉਹ ਮੂੰਹ ਦੇ ਵਿੱਚ ਲੋਕਲਾਈਜ਼ਡ ਨੇ, ਸਾਰੀ ਬਾਡੀ ਦੇ ਵਿੱਚ ਉਹਦੇ ਜ਼ਹਿਰ ਨਹੀਂ ਹੈਗਾ।
ਸਾਰੇ ਨਹੀਂ ਹੈਗਾ।
ਹਾਂ, ਇਸੀ ਕਰਕੇ ਮਤਲਬ ਲੋਕ ਖਾਂਦੇ ਵੀ ਨੇ, ਜਿੱਦਾਂ ਥਾਈਲੈਂਡ ਵਰਗੀ ਜਾਂ ਹੋਰ ਇੱਦਾਂ ਦੀ ਕੰਟਰੀਜ਼ ਹੈਗੀਆਂ ਨੇ ਜਿੱਥੇ ਸਟਰੀਟ ਫੂਡ ਹੈ ਇਹ।
ਹਾਂ, ਮੈਂ ਤੇ ਆਉਣ ਲੱਗਾ ਸੀ।
ਹਾਂ, ਆਰਾਮ ਨਾਲ ਉੱਥੇ ਰੋਡਸ ਤੇ ਵਿਕਦਾ, ਕਈ ਵੀਡੀਓਜ਼ ਮੈਂ ਵੀ ਦੇਖੀਆਂ।
ਕੋਬਰਾਜ਼ ਨੂੰ ਰੱਖੀ ਬੈਠੇ ਹੁੰਦੇ ਰੋਡਸ ਦੇ ਉੱਤੇ ਮਤਲਬ, ਤੇ ਉਹ ਉਹਦਾ ਸਿਰ ਵੱਢ ਕੇ ਉੱਥੇ ਸਪੈਸ਼ਲੀ ਫਾਰਮਿੰਗ ਕੀਤੀ ਜਾਂਦੀ ਹੈ ਇਹਨਾਂ ਦੀ।
ਅੱਛਾ, ਇਹਨਾਂ ਦੀ ਫਾਰਮਿੰਗ, ਮਤਲਬ ਜੇ ਸੱਪ ਦੀ ਧੌਣ ਵੱਢ ਦੋ ਤੇ ਉਸ ਤੋਂ ਬਾਅਦ ਪੂਰੀ ਬੋਡੀ ਦੇ ਵਿੱਚ ਕੋਈ ਜ਼ਹਿਰ ਨਹੀਂ ਹੁੰਦਾ?
ਨਹੀਂ।
ਬਸ ਉਨੀ ਕੋਈ ਜਗ੍ਹਾ ਹੁੰਦੀ ਆ ਉਹਨੂੰ।
ਉਨੀ ਕੁ ਗ੍ਰੰਥੀਆਂ ਨੇ ਹਰੇਕ ਚੀਜ਼, ਜਿੱਦਾਂ ਹੁਣ ਸਾਡਾ ਲੀਵਰ ਆ, ਉਹ ਅਲੱਗ ਹੈ ਇੱਕ ਤਰੀਕੇ ਨਾਲ, ਹਨਾ, ਫਿਰ ਕਿਡਨੀਆਂ ਅਲੱਗ ਹੈ, ਐਵੇਂ ਉਹ ਗ੍ਰੰਥੀਆਂ ਨੇ, ਉਹ ਮੂੰਹ ਦੇ ਵਿੱਚ ਅਲੱਗ ਪਈਆਂ ਨੇ।
ਸੱਪ ਦੀ ਕੁੰਜ ਦਾ ਵੀ ਵਪਾਰ ਹੁੰਦਾ ਹੈ, ਜਿਹੜੀ ਲਾਹ ਦਿੰਦੇ ਆ ਕੁੰਜ, ਸਕਿਨ ਆਪਣੀ ਲਾਹ ਦਿੰਦੇ ਆ?
ਉਹਦਾ ਤਾਂ ਕੋਈ ਐਡਾ ਵਪਾਰ ਦੀ ਗੱਲ ਨਹੀਂ ਹੈ, ਕਿਉਂਕਿ ਕੁੰਜ ਜਿਹੜੀ ਹੈਗੀ ਬੜੀ ਕਾਮਨ ਜਿਹੀ ਚੀਜ਼ ਹੈ। ਉਹ ਮਤਲਬ ਉਹਨਾਂ ਨੇ ਉਤਾਰਨੀ ਹੀ ਹੁੰਦੀ ਆ, ਉਹ ਉਤਾਰ ਕੇ ਚਲੇ ਜਾਂਦੇ ਨੇ ਤੇ ਲੋਕਾਂ ਨੂੰ ਆਮ ਤੌਰ 'ਤੇ ਹੀ ਮਿਲ ਜਾਂਦੀ ਹੈ, ਲੱਭ ਜਾਂਦੀ ਹੈ। ਕਿਸੇ ਨੂੰ ਕਿਸੇ ਦੇ ਗਾਰਡਨ 'ਚੋਂ ਲੱਭ ਗਈ, ਕਿਸੇ ਨੂੰ ਤੂੜੀ ਵਾਲੇ ਕਮਰੇ 'ਚੋਂ ਲੱਭ ਗਈ, ਤੇ ਬਸ ਉਹ ਇਹ ਹੈ ਕਿ ਮਤਲਬ ਟ੍ਰੈਡੀਸ਼ਨਲ ਮੈਡੀਸਨਸ ਦੇ ਵਿੱਚ ਉਹ ਯੂਜ਼ ਕਰੀ ਜਾਂਦੇ।
ਦਵਾਈਆਂ ਬਣਦੀਆਂ ਉਹਨਾਂ ਦੀ?
ਕਰੀ ਜਾਂਦੇ ਨੇ।
ਫਾਇਦੇਮੰਦ ਹੁੰਦੀ ਹੈ?
ਫਾਇਦੇਮੰਦ ਦਾ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਆਪਾਂ ਨੂੰ ਇਹ ਨਹੀਂ ਪਤਾ ਕਿ ਪਹਿਲੀ ਗੱਲ ਉਹਨਾਂ ਨੇ ਪਾਈ ਹੈ ਜਾਂ ਨਹੀਂ ਪਾਈ, ਦੂਸਰੀ ਗੱਲ ਆਪਾਂ ਕਦੇ ਟੈਸਟ ਨਹੀਂ ਕੀਤੀ।
ਲੋਕੀ ਡੌਗਸ ਨੂੰ ਵੀ ਮੇਰੇ ਖਿਆਲ ਜਿਹੜੇ ਕੁੱਤੇ
ਹਾਂ, ਡੌਗਸ ਨੂੰ ਦਿੰਦੇ ਨੇ ਲੋਕ, ਡੌਗਸ ਨੂੰ ਦਿੰਦੇ ਜਿਨ੍ਹਾਂ ਨੂੰ ਮਤਲਬ ਖਾਰਿਸ਼ ਵਗੈਰਾ ਹੋ ਜਾਂਦੀ ਹੈ, ਉਹਨਾਂ ਨੂੰ ਦਿੰਦੇ ਨੇ ਉਹ।
ਤੇ ਸੱਪ ਦੀ ਕੁੰਜ ਤੋਂ ਪਤਾ ਲੱਗ ਸਕਦਾ ਵੀ ਕਿਹੜਾ ਸੱਪ ਸੀਗਾ?
ਹਾਂਜੀ, ਬਿਲਕੁਲ ਲੱਗ ਸਕਦਾ। ਜਿੱਦਾਂ ਹੁਣ ਜਿਹੜਾ ਕਰੇਟ ਹੈਗਾ ਹਨਾ, ਤੇ ਉਹਦੇ ਸਕੇਲ ਹੁੰਦੇ ਆ ਉੱਪਰ ਨਾ ਇਹਨਾਂ ਦੇ ਸਰੀਰ ਦੇ ਉੱਤੇ, ਜੇ ਆਪਾਂ ਨੂੰ ਸਰੀਰ ਪੂਰਾ ਸਮੂਥ ਨਹੀਂ ਹੁੰਦਾ, ਸਕੇਲਸ ਦੇ ਵਿੱਚ ਡਿਵਾਈਡਡ ਜਿਹਾ ਹੁੰਦਾ, ਤੇ ਉਹ ਸਕੇਲਸ ਦਾ ਜਿਹੜਾ ਪੈਟਰਨ ਹੁੰਦਾ ਉਹਨੂੰ ਦੇਖ ਕੇ ਆਪਾਂ ਦੱਸ ਸਕਦੇ ਹਾਂ ਕਿ ਇਹ ਕਰੇਟ ਦੀ ਹੈ ਜਾਂ ਇਹ ਕੋਬਰਾ ਦੀ ਹੈ ਜਾਂ ਇਹ ਰਸਲ ਵਾਈਪਰ ਹੈ ਜਾਂ ਕੋਈ ਹੋਰ ਸੱਪ ਹੈ।
ਇੱਕ ਗੱਲ ਇਹ ਵੀ ਬੜੀ ਫੇਮਸ ਹੋਈ, ਲੋਕੀ ਬੜੀ ਕਹਿੰਦੇ ਆ ਵੀ ਸੱਪਣੀ ਜਿਹੜੇ ਆ ਆਪਣੇ ਬੱਚੇ ਖਾਂਦੀ ਹੈ, ਇਹੋ ਜਿਹੀ ਕੋਈ ਗੱਲ ਹੁੰਦੀ ਹੈ?
ਬੇਸਿਕਲੀ ਜ਼ਿਆਦਾਤਰ ਜਿਹੜੇ ਸੱਪ ਹੈਗੇ ਆ ਉਹ ਅੰਡੇ ਦੇ ਕੇ ਇੱਧਰ ਉੱਧਰ ਹੋ ਜਾਂਦੇ ਨੇ। ਕੁਝ ਸੱਪ ਹੈਗੇ ਆ ਜਿਹੜੇ ਉਹ ਐਗ ਗਾਰਡਿੰਗ ਕਰਦੇ ਨੇ, ਯਾਨੀ ਮਤਲਬ ਅੰਡਿਆਂ ਦੀ ਰਾਖੀ ਕਰਦੇ ਨੇ, ਤੇ ਜਦੋਂ ਉਹਦੇ ਵਿੱਚ ਵੀ ਫਿਰ ਜਦ ਬੱਚੇ ਨਿਕਲਣ ਵਾਲੇ ਹੁੰਦੇ ਆ ਉਹ ਚਲੇ ਜਾਂਦੇ ਨੇ, ਤੇ ਹੋਰ ਜਿਹੜੇ ਸੱਪ ਹੈਗੇ ਨੇ ਉਹ ਖਾ ਜਾਂਦੇ ਨੇ ਇੱਕ ਦੂਸਰੇ ਦੇ ਅੰਡਿਆਂ ਨੂੰ, ਕਿਉਂਕਿ ਜਿਵੇਂ ਮੰਨ ਕੇ ਹਾਂ, ਉਹਦੇ ਵਿੱਚ ਰੀਜ਼ਨ ਇਹ ਹੈ ਕਿ ਉਹਨਾਂ ਨੂੰ ਐਂ ਲੱਗਦਾ ਕਿ ਇਹ ਕੋਈ ਮਤਲਬ ਮੇਰੇ ਏਰੀਏ ਵਾਸਤੇ ਖਤਰਾ ਪੈਦਾ ਹੋ ਕਿ ਮਤਲਬ ਕੋਈ ਕਿਸੇ ਹੋਰ ਨੇ ਬਰੀਡਿੰਗ ਕਰਕੇ ਮਤਲਬ ਆਪਣਾ ਇੱਥੇ ਉਹ ਕਰ ਲਿਆ।
ਚਲੇ ਜਾਂਦੇ। ਦੂਸਰੇ ਸੱਪ ਖਾਂਦੇ। ਖਤਰਾ ਪੈਦਾ ਹੋ ਰਿਹਾ,
ਕਿਉਂਕਿ ਦੇਖੋ ਜਿਹੜਾ ਇਹਨਾਂ ਦੇ ਵਿੱਚ ਨਾ ਹਰੇਕ ਜਾਨਵਰ ਦੇ ਵਿੱਚ ਵੰਸ਼ ਵਧਾਉਣ ਦੀ ਜਿਹੜੀ ਹੈਗੀ ਹੈ ਇੱਕ ਅੰਦਰੋਂ ਹੀ ਪ੍ਰਵਿਰਤੀ ਹੈ, ਇਨਸਟੈਂਟ ਹੈ, ਇੱਕ ਨੈਚੁਰਲ ਇਨਸਟੈਂਟ ਹੈ ਨਾ, ਤੇ ਉਹ ਫਿਰ ਦੂਸਰੇ ਦਾ ਵੰਸ਼ ਨਹੀਂ ਵਧਣ ਦਿੰਦੇ ਹੈਗੇ। ਹਾਂ, ਉਹ ਫਿਰ ਉਹ ਜਿਹੜਾ ਜਿਵੇਂ ਵੈਸੇ ਵੀ ਮਤਲਬ ਸੱਪ ਜਿਹੜੇ ਹੈਗੇ ਉਹ ਇੱਦਾਂ ਦੇ ਹੁੰਦੇ ਨੇ ਕਿ ਉਹ ਇੱਕ ਦੂਸਰੇ ਨੂੰ ਖਾ ਲੈਂਦੇ ਨੇ।
ਹਾਂਜੀ।
ਤੇ ਜਿਵੇਂ ਕਰੇਟ ਦੀ ਗੱਲ ਕਰਦੇ ਹਾਂ, ਉਹ ਜ਼ਿਆਦਾਤਰ ਸੱਪ ਖਾਂਦਾ।
ਉਹ ਈਵਨ ਇੱਕ ਕਰੇਟ ਦੂਸਰੇ ਕਰੇਟ ਨੂੰ ਵੀ ਖਾ ਸਕਦਾ, ਉਹ ਆਪਣੀ ਨਸਲ ਦੇ ਸੱਪਾਂ ਨੂੰ ਵੀ ਖਾ ਸਕਦਾ।
ਨਸਲ ਦੇ ਸੱਪਾਂ ਨੂੰ ਖਾ
ਹਾਂਜੀ, ਤੇ ਮਤਲਬ ਹੁਣ ਇਹ ਵੈਸੇ ਤਾਂ ਮੌਕਾ ਪ੍ਰਸਤ ਜਾਨਵਰ ਨੇ। ਇਹਨਾਂ ਨੇ ਮਤਲਬ ਇਹ ਨਹੀਂ ਦੇਖਣਾ ਕਿ ਇਹਨਾਂ ਨੂੰ, ਜਿਵੇਂ ਲੋਕੀ ਨਾ ਬਹੁਤ ਵਾਰ ਇਹ ਕਹਿ ਦਿੰਦੇ ਆ ਡੱਡੂ ਖਾਣਾ ਸੱਪ ਹੈ ਜੀ। ਹੁਣ ਹੁਣ ਕੋਬਰਾ ਵੀ ਡੱਡੂ ਖਾ ਲੈਂਦਾ, ਜੇ ਉਹਨੂੰ ਨਾ ਮਿਲੇ, ਚੂਹਾ ਨਾ ਮਿਲੇ, ਕੀ ਕਰੇ?
ਡੱਡੂ ਖਾਣਾ ਸੱਪ ਹੈ।
ਵੈਸੇ ਚਲੋ ਉਹ ਮੇਨਲੀ ਮੰਨਿਆ ਜਾਂਦਾ ਕਿ ਚੂਹਿਆਂ ਤੇ ਫੀਡ ਕਰਦਾ, ਪਰ ਉਹ ਟੋਡ ਵੀ ਖਾ ਲੈਂਦਾ, ਫਰੋਗ ਵੀ ਖਾ ਲੈਂਦਾ, ਉਹ ਦੂਸਰੇ ਸੱਪ ਵੀ ਖਾ ਲੈਂਦਾ, ਤੇ ਐਵੇਂ ਹੀ ਉਹ ਆਂਡੇ ਵੀ ਖਾ ਸਕਦਾ ਦੂਸਰੇ ਸੱਪ ਦੇ ਕਿਸੇ ਦੇ, ਔਰ ਉਹ ਹੁਣ ਬੱਚੇ ਵੀ ਖਾ ਸਕਦਾ।
ਹਾਲੀਵੁੱਡ ਦੇ ਵਿੱਚ ਬੜੀਆਂ ਮੂਵੀਜ਼ ਆਈਆਂ ਐਨਾਕੋਂਡਾ, ਤੇ ਐਨਾਕੋਂਡਾ ਜਿਹੜੀ ਵੀ ਮੂਵੀ ਆਂਦੀ ਹੈ, ਉਹ ਸੀਰੀਜ਼ ਚਲੋ ਉਹਨਾਂ ਨੇ ਬੜੀਆਂ ਬਣਾਈਆਂ, ਹਰ ਸੀਰੀਜ਼ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਐਨਾਕੋਂਡਾ ਜਿਹੜਾ ਸਾਰੀ ਉਮਰ, ਜਿੰਨੀ ਉਮਰ ਤੱਕ ਉਹ ਰਹਿੰਦਾ, ਉਹ ਵੱਧਦਾ ਹੀ ਰਹਿੰਦਾ, ਵੱਧਦਾ ਹੀ ਰਹਿੰਦਾ। ਕੀ ਐਨਾਕੋਂਡਾ ਜਿਹੜੇ ਆ ਹਿਊਮਨਸ ਤੇ ਅਟੈਕ ਕਰਦੇ ਆ, ਹਿਊਮਨਸ ਨੂੰ ਖਾ ਤੱਕ ਜਾਂਦੇ ਆ? ਕਿਉਂਕਿ ਇਹੋ ਜਿਹੀ ਮੂਵੀਜ਼ ਦੇ ਵਿੱਚ ਬੜੇ ਆਰਾਮ ਨਾਲ ਦਿਖਾਇਆ ਗਿਆ ਵੀ ਵੱਡੇ ਵੱਡੇ ਉਹ ਜਾਨਵਰਾਂ ਨੂੰ ਵੀ ਖਾਂਦੇ ਆ ਅਤੇ ਹਿਊਮਨਸ ਨੂੰ ਤੱਕ ਖਾ ਜਾਂਦੇ।
ਮੂਵੀਜ਼ 'ਚ ਤਾਂ ਦੇਖੋ ਵਧਾ ਚੜਾ ਕੇ ਦਿਖਾਣਾ ਹੀ ਹੈ, ਕਿਉਂਕਿ ਉਹ ਜੇ ਜਿੰਨਾ ਤੁਸੀਂ ਜ਼ਿਆਦਾ ਉਹਨੂੰ ਹਾਈਪ ਦਓਗੇ, ਉਨੀ ਤੁਹਾਡੀ ਜਿਹੜੀ TRP ਕਹਿ ਲਓ ਜਾਂ ਐਂਟਰਟੇਨਮੈਂਟ ਦੇ ਪੱਖ ਨਾਲ ਦਿਖਾਓਗੇ, ਉਨਾ ਤੁਹਾਡਾ ਜਿਹੜਾ ਹੈਗਾ ਮੂਵੀ ਵਧੀਆ ਚੱਲੂਗੀ, ਹੈ ਨਾ। ਤੇ ਐਨਾਕੋਂਡਾਸ ਦੇ ਕੇਸ ਦੇ ਵਿੱਚ ਕੁਝ ਲਿਮਟਿਡ ਜਿਹੜੇ ਹੈਗੇ ਨੇ ਇੱਦਾਂ ਦੇ ਰਿਪੋਰਟਡ ਹੈਗੇ ਆ ਕੇਸਿਸ, ਜਿਹਦੇ ਵਿੱਚ ਮਤਲਬ ਉਹਨਾਂ ਨੇ ਕਿਸੇ ਬੱਚੇ ਨੂੰ ਨਿਗਲ ਲਿਆ ਜਾਂ ਕਿਸੇ ਇੱਦਾਂ ਦੇ ਲੇਡੀ ਨੂੰ ਨਿਗਲ ਲਿਆ ਨਾ, ਇੱਦਾਂ ਦੇ ਕੁਛ ਕੁ ਕੇਸਿਸ ਹੈ।
ਹੈਗੇ ਕੇਸਿਸ ਵੀ ਹਿਊਮਨਸ ਨੂੰ ਵੀ ਨਿਗਲਦੇ?
ਹੈਗੇ, ਕੁਛ ਕੁ ਰਿਪੋਰਟਡ ਕੇਸਿਸ ਹੈਗੇ ਆ।
ਇੰਡੀਆ ਦੇ ਵਿੱਚ ਹੈ ਕਿ ਇੰਡੀਆ ਤੋਂ ਬਾਹਰ?
ਇੰਡੀਆ ਦੇ ਵਿੱਚ ਐਨਾਕੋਂਡਾ ਹੈ ਹੀ ਨਹੀਂ।